ਪਰਮਾਤਮਾ ਨੇ ਸਾਨੂੰ ਬੁੱਧ ਦਿੱਤੀ ਹੈ ਵਿਚਾਰ ਕਰਨ ਵਾਸਤੇ। ਜੇ ਚੰਗਾ ਕਰੇਗਾ ਸੁੱਖ ਮਿਲੇਗਾ ਤੇ ਮਾੜਾ ਕਰੇਗਾ ਦੁੱਖ ਮਿਲੇਗਾ। ਇਹ ਸਭ ਨੂੰ ਪਤਾ ਹੈ। ਚੰਗੇ ਦਾ ਸੁੱਖ ਹੁੰਦਾ ਹੈ, ਮਾੜੇ ਦਾ ਦੁੱਖ ਹੁੰਦਾ। ਫਿਰ ਆਪਾਂ ਮਾੜੇ ਛੱਡ ਦਿੱਤੇ? ਛੱਡੇ ਤਾਂ ਨਹੀਂ। ਹੁਣ ਜਿਨ੍ਹਾਂ ਨੇ ਕਣਕ ਬੀਜੀ ਸੀ ਖੇਤ ਵਿੱਚ, ਉਹਨਾਂ ਨੇ ਛੋਲੇ ਵੱਢੇ ਕਿ ਕਣਕ? ਕਣਕ ਵੱਢੀ, ਛੋਲੇ ਤਾਂ ਨਹੀਂ ਵੱਢੇ। ਮਹਾਰਾਜ ਕਹਿੰਦੇ ਤੂੰ ਕਰੇ ਨੇ ਬੀਜ ਪਾਪ ਦੇ ਬੀਜਦਾ ਤੇ ਰੱਬ ਤੋਂ ਸੁੱਖ ਮੰਗਦਾ, ਇਹ ਬੇਇਨਸਾਫੀ ਨਹੀਂ ਹੈ? ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ। ਇੱਕੋ ਹੀ ਜੂਨੀ ਹੈ ਮਨੁੱਖਾ ਜਨਮ ਜਿਹੜਾ ਆਪਣਾ ਮਰਜ਼ੀ ਨਾਲ ਕਰਮ ਕਰ ਸਕਦਾ, ਬਾਕੀ ਕੋਈ ਜੂਨੀ ਆਪਣੀ ਮਰਜ਼ੀ ਸੇ ਕਰਮ ਨਹੀਂ ਕਰ ਸਕਦਾ। ਆ ਜਿਹੜੇ ਜਾਨਵਰ ਨੇ ਚੋਗੇ ਹੀ ਚੁਗ ਸਕਦੇ। ਇਹ ਨਹੀਂ ਸਿਆਲ ਚ ਹੋਰ ਖਾਣਗੇ, ਗਰਮੀ ਚ ਹੋਰ ਖਾਣਗੇ, ਸਵੇਰੇ ਹੋਰ ਖਾਣਗੇ, ਸ਼ਾਮ ਨਹੀਂ, ਉਹੀ ਖਾਣਗੇ ਜੋ ਕੰਕਰ ਚੁਗਣਗੇ ਜਾਂ ਦਾਣੇ ਚੁਗਣਗੇ।